ਸਤਿ ਸ਼੍ਰੀ ਅਕਾਲ ਸੱਜਣੋ, ਮੈਂ Dr Tarlochan Singh. ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਵਿਰਕ ਖੁਰਦ, ਨਾਲ ਸਾਡੇ ਖਾਲਸਾ ਜੀ ਆ। ਬਾਈ ਦੀ ਗਾਂ ਬਹੁਤ ਜ਼ਿਆਦਾ ਲੰਗ ਮਾਰਦੀ ਸੀ ਸੱਜਣੋ, ਸੱਜਰੀ ਸੂਈ ਆ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਬਾਈ ਜੀ ਚੜ੍ਹਦੀ ਕਲਾ ਹੀ ਰਹਿਣੀ ਚਾਹੀਦੀ। ਕਿਵੇਂ ਲੱਗਾ ਕਾਰੋਬਾਰ ਜੀ ਆਪਣਾ?
ਬਹੁਤ ਵਧੀਆ ਲੱਗਿਆ ਵੀਰ।
ਹੋਰ ਸੈੱਟ ਆ? ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਹੀ ਨਹੀਂ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਆਪਣੇ ਏਰੀਆ 'ਚ ਆਉਂਦੇ ਆ ਵੀ ਵੀਰ ਨੂੰ ਸੱਦੋ, ਬਹੁਤ ਵਧੀਆ ਕੰਮ ਕਰਦੇ ਨੇ।
ਹਾਂਜੀ,
ਬਹੁਤ ਵਧੀਆ, ਕੋਈ ਡੰਗਰ ਨੂੰ ਤਕਲੀਫ ਨਹੀਂ ਆਉਣ ਦਿੰਦੇ ਅਤੇ ਬਹੁਤ ਵਧੀਆ ਕੰਮ ਹੈ।
ਠੀਕ ਹੈ ਜੀ। ਵਧੀਆ, ਰੂਹ ਹੋ ਗਈ ਖੁਸ਼ ਜੀ।
ਹਾਂ, ਬਹੁਤ ਵਧੀਆ।
ਆਪਣਾ ਐਡਰੈਸ ਦੱਸ ਦਿਓ ਸਰ।
ਆਪਣਾ ਐਡਰੈਸ ਵਿਰਕ ਖੁਰਦ ਜੀ, ਗੁਰੂਹਰਸਹਾਏ, ਫਿਰੋਜ਼ਪੁਰ ਜ਼ਿਲ੍ਹਾ ਜੀ।
ਨੇੜੇ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਬਣਾਤੀ ਹੈ। ਥੱਲੋਂ ਵੇਖ ਸਕਦੇ ਹੋ ਮਲਬਾ ਕਿੰਨਾ ਨਿਕਲਿਆ ਪੈਰਾਂ ਦੇ ਵਿੱਚੋਂ। ਬਹੁਤ ਹੀ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਸੀ। ਉਹ ਪੋਟਾਸ਼ੀਅਮ ਲਾਈ ਆ ਪੈਰਾਂ ਤੇ, ਜਿਹਦੇ ਕਰਕੇ ਬਸ ਪੈਰਾਂ 'ਚ ਭੌਰੀਆਂ ਹੋਈਆਂ ਪਈਆਂ ਸੀ, ਰੇਸ਼ਾ ਸੀ। ਚੱਲ ਠੀਕ ਹੈ ਜੀ, ਹੁਣ ਤੰਦਰੁਸਤ ਹੋ ਜੂਗੀ ਗਾਂ ਇਹ। ਚੱਲ ਠੀਕ ਹੈ ਜੀ, ਵੀਡੀਓ ਨਾਲ ਜੁੜੇ ਰਹੋ, ਐਂਡ ਤੱਕ ਸਾਰੀ ਅਪਡੇਟ ਵਿਖਾਵਾਂਗੇ।